ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਚਾਹਲ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦਾ ਮੌਸਮ। ਤੇ ਧੁੰਦ ਪਈ ਹੋਈ ਆ, ਸੜਕਾਂ ਦੇ ਉੱਤੇ ਟ੍ਰੈਫਿਕ ਘੱਟ ਆ, ਪਰ ਅੱਜ ਧੁੰਦ ਵੀ ਘੱਟ ਆ ਬਾਕੀ ਦਿਨਾਂ ਦੇ ਮੁਕਾਬਲੇ। ਆਹ ਦੇਖੋ ਇੱਧਰ, ਇਹ ਵੀ ਆਪਣਾ ਕਲੋਲਾਂ ਕਰਦੇ ਨੇ। ਮੌਸਮ ਅਗਰ ਗੱਲ ਕਰਾਂ ਤਾਂ ਪੂਰੇ ਉੱਤਰ ਭਾਰਤ ਦੀ ਉਹ ਬਹੁਤ ਸਾਰੀਆਂ ਫਲਾਈਟਸ ਨੂੰ ਰੱਦ ਕੀਤਾ ਗਿਆ ਇਹਨਾਂ ਕੋਰੇ ਦੇ ਕਾਰਨ, ਔਰ ਕਈਆਂ ਨੂੰ ਡਿਵਰਟ ਕੀਤਾ ਗਿਆ ਹੋਰ ਏਅਰਪੋਰਟਸ ਦੇ ਉੱਤੇ ਜਿੱਥੇ ਧੁੰਦ ਘੱਟ ਆ। ਚੜ੍ਹਦੇ ਪੰਜਾਬ ਤੋਂ ਲਾਈਵ ਦੇਖ ਰਹੇ ਹੋ ਤੁਸੀਂ Anmol Kirtan Vlog ਦੇ ਉੱਤੇ। ਤੇ ਇਹ ਪੋਹ ਦਾ ਮਹੀਨਾ ਸਿੱਖ ਕੌਮ ਦਾ ਕੁਰਬਾਨੀਆਂ ਦਾ ਮਹੀਨਾ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਅਨੇਕਾਂ ਸਿੰਘਾਂ ਦੀ ਸ਼ਹਾਦਤ ਇਸੇ ਮਹੀਨੇ ਦੇ ਵਿੱਚ ਹੋਈ ਹੈ, ਜਿੱਥੇ ਕਿਹਾ ਜਾਂਦਾ ਕਿ ਸਭ ਤੋਂ ਛੋਟੀਆਂ ਜਿੰਦਾਂ ਤੇ ਸਭ ਤੋਂ ਵੱਡੀ ਉਮਰ ਦੇ ਸ਼ਹਾਦਤ ਉਹ ਆਪਾਂ ਨੇ ਦੇਖੀ ਹੈ ਸਰਹੰਦ ਦੇ ਵਿੱਚ। ਮਾਤਾ ਗੁਜਰੀ ਜੀ ਉਮਰ ਦੇ ਵਿੱਚ ਵੱਡੇ ਸੀ, ਉਮਰ ਉਹ ਜਿਹੜੀ ਬਜ਼ੁਰਗਾਂ ਦੀ ਉਮਰ ਹੈ, ਤੇ ਸਾਹਿਬਜ਼ਾਦਿਆਂ ਦੀ ਉਮਰ ਬੱਚਿਆਂ ਵਾਲੀ ਉਮਰ, ਪਰ ਕੁਰਬਾਨੀ ਕਿਤੇ ਵੱਡੀ। ਇਸੇ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਅਨੇਕਾਂ ਸਿੰਘਾਂ ਦੀ ਸ਼ਹਾਦਤ। ਲਓ ਤੁਹਾਨੂੰ ਅੱਜ ਦਿਖਾਉਂਦੇ ਆ ਉਹ ਪੋਹ ਦੀ ਠੰਡ ਪੰਜਾਬ ਦੀ। ਤੇ ਇੱਥੇ ਇਸ ਠੰਡ ਦੇ ਵਿੱਚ ਹੱਥ ਨੂੰ ਹੱਥ ਨਹੀਂ ਸਿਆਣਦਾ, ਪਰ ਉਹ ਕੁਰਬਾਨੀਆਂ ਜਿਹੜੀਆਂ ਸਿੱਖ ਕੌਮ ਨੇ ਸਿੱਖ ਕੌਮ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਇਸੇ ਮਹੀਨੇ ਦੇ ਵਿੱਚ ਨੇ। ਤੇ ਅੱਜ ਦੇਖ ਸਕਦੇ ਹੋ ਤੁਸੀਂ ਧੁੰਦ ਹੈਗੀ ਆ, ਪਰ ਓਨੀ ਧੁੰਦ ਨਹੀਂ ਹੈ, ਪਰ ਫਿਰ ਵੀ ਇਹ ਕਾਫੀ ਆ। ਮੌਸਮ ਕਾਫੀ ਪੰਜਾਬ ਦਾ ਦੱਸ ਰਿਹਾ ਕਿ ਉਹ ਕਿਹੋ ਜਿਹੇ ਦਿਨ ਹੋਣਗੇ ਜਦੋਂ ਸਰਹੰਦ ਦੇ ਵਿੱਚ ਨੀਹਾਂ ਵਿੱਚ ਲਾਲ ਚਿਣੇ ਗਏ ਹੋਣਗੇ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੇ ਚਮਕੌਰ ਦੀ ਗੜ੍ਹੀ, ਜਿੱਥੇ ਅਨੇਕਾਂ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਗੁਰੂ ਜੀ ਦਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ ਨਿਕਲਣਾ ਔਰ ਇਹ ਕਹਿਣਾ ਕਿ ਹਿੰਦ ਦਾ ਪੀਰ ਜਾ ਰਿਹਾ, ਉਹ ਸੀਨ ਨੂੰ ਯਾਦ ਕਰਕੇ ਅੱਜ ਵੀ ਆਪਾਂ ਭਾਵੁਕ ਹੋ ਜਾਂਦੇ ਹਾਂ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੇ ਖੇਤ ਤੇ ਕਿਸ ਤਰ੍ਹਾਂ ਦੀ ਧੁੰਦ ਦੇ ਵਿੱਚ ਖੇਤਾਂ ਦੇ ਨਜ਼ਾਰੇ ਦਿਖਾਉਂਦੇ ਆ ਤੁਹਾਨੂੰ ਪੰਜਾਬ ਦੇ। ਇਹ ਹੈ ਜੀ ਧੁੰਦ ਦੇ ਨਾਲ ਤੁਸੀਂ ਇਹ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕੁਝ ਖੇਤਾਂ ਦਾ ਵਿਊ ਤੁਹਾਨੂੰ ਦਿੰਦੇ ਆ ਅਸੀਂ ਇੱਧਰੋਂ। ਧੁੰਦ ਦੇ ਕਾਰਨ ਬਹੁਤ ਸਾਰੀਆਂ ਫਲਾਈਟਸ, ਜਿੱਦਾਂ ਮੈਂ ਕਿਹਾ ਵੀ, ਰੱਦ ਹੋਈਆਂ ਨੇ। ਬਹੁਤ ਸਾਰੀਆਂ ਬੱਸਾਂ, ਰੇਲ ਗੱਡੀਆਂ, ਹੋਰ ਸੜਕੀ ਟ੍ਰੈਫਿਕ ਜਿਹੜੀ ਆ ਉਹ ਪ੍ਰਭਾਵਿਤ ਹੋ ਰਹੀ ਹੈ। ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਟਾਈਮ ਧੁੰਦ ਦੇ ਨਾਲ। ਤੇ ਜਰੂਰ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿੱਥੋਂ ਵੀ ਤੁਸੀਂ ਸਾਡੇ ਨਾਲ ਜੁੜੇ ਹੋ। ਤੇ ਆਪੋ ਆਪਣੇ ਇਲਾਕੇ ਦੇ ਵਿੱਚ ਦੱਸਿਓ, ਤੁਹਾਡੇ ਇਲਾਕੇ ਦੇ ਵਿੱਚ ਅਗਰ ਉੱਤਰੀ ਭਾਰਤ ਤੋਂ ਜੁੜੇ ਹੋ ਤਾਂ ਲਗਭਗ ਇਸੇ ਤਰ੍ਹਾਂ ਦੇ ਹਾਲਾਤ ਹੋਣਗੇ। ਹੋ ਸਕਦਾ ਕਿਸੇ ਇਲਾਕੇ ਦੇ ਵਿੱਚ ਧੁੱਪ ਵੀ ਨਿਕਲੀ ਹੋਵੇ, ਪਰ ਜ਼ਿਆਦਾਤਰ ਤੁਹਾਨੂੰ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਮਿਲਣੇ ਨੇ। ਇਹ ਹੈ ਪੰਜਾਬ ਦਾ ਕੁਦਰਤੀ ਨਜ਼ਾਰਾ। ਇਸੇ ਕਰਕੇ ਆਪਾਂ ਪੰਜਾਬ ਨੂੰ ਹਮੇਸ਼ਾ ਯਾਦ ਕਰਦੇ ਹਾਂ ਕਿ ਸਾਡੇ ਕੋਲੇ ਹਰ ਤਰ੍ਹਾਂ ਦਾ ਮੌਸਮ ਹੈ, ਗਰਮੀ ਵੀ ਅੱਤ ਦੀ, ਸਰਦੀ ਵੀ ਅੱਤ ਦੀ ਤੇ ਧੁੰਦ ਵੀ ਅੱਤ ਦੀ। ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਅੱਜ ਜਿਸ ਤਰ੍ਹਾਂ ਦੀ ਠੰਡ ਆਪਾਂ ਮਹਿਸੂਸ ਕਰਦੇ ਹਾਂ, ਤੇ ਉਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਅਨੇਕਾਂ ਸਿੰਘਾਂ ਦੀ ਸ਼ਹਾਦਤ ਹੋਈ ਹੈ, ਉਦੋਂ ਵੀ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਕੋਰਾ, ਠੰਡ ਸਿਖਰ ਤੇ ਹੋਊਗੀ, ਪਰ ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ।
Under. It's two hundred.
ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਜਿਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ ਕਿ ਧੁੰਦ ਦੇ ਨਾਲ ਜਿੱਦਾਂ ਆਲੇ ਦੁਆਲੇ ਕੁਝ ਵੀ ਦਿਖਾਈ ਨਹੀਂ ਦਿੰਦਾ।
ਬਾਕੀ ਤੁਸੀਂ ਦੱਸਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦੇ ਕੀ ਹਾਲਾਤ ਨੇ। ਜਿੱਦਾਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਰੱਦ ਕਰ ਦਿੱਤਾ ਗਿਆ ਤੇ ਜਾਂ ਉਹਨਾਂ ਦਾ ਰਸਤਾ ਬਦਲ ਦਿੱਤਾ ਗਿਆ ਜਾਂ ਉਹ ਲੇਟ ਚੱਲ ਰਹੀਆਂ ਨੇ। ਤੇ ਜਿਨ੍ਹਾਂ ਦੋਸਤਾਂ ਨੇ ਹਵਾਈ ਸਫ਼ਰ ਕਰਨਾ, ਉਹਨਾਂ ਨੂੰ ਬੇਨਤੀ ਹੈ ਵੀ ਉਹ ਥੋੜ੍ਹਾ ਜਿਹਾ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਕਿ ਜਦੋਂ ਵੀ ਉਹਨਾਂ ਨੇ ਆਪਣੀ ਫਲਾਈਟਸ ਵਗੈਰਾ ਪਕੜਨੀਆਂ ਨੇ ਤਾਂ ਉਹਦੇ ਲਈ ਤੁਹਾਨੂੰ ਸਮਾਂ ਲੈ ਕੇ ਘਰੋਂ ਨਿਕਲਣਾ ਚਾਹੀਦਾ। ਇਹ ਨਹੀਂ ਕਿ ਅਸੀਂ ਵੀ ਇੱਕ ਘੰਟਾ ਅੱਧਾ ਘੰਟਾ ਪਹਿਲਾਂ ਜਾ ਰਹੇ ਹਾਂ ਤਾਂ ਸੈਫੀਸੈਂਟ ਹੈ, ਨਹੀਂ, ਕਿਉਂਕਿ ਇਹ ਧੁੰਦ ਦੇ ਦਿਨ ਨੇ, ਕਿਤੇ ਵੀ ਕੋਈ ਮਿਸ ਹੈਪਨਿੰਗ ਰਸਤੇ ਦੇ ਵਿੱਚ ਕੋਈ ਧੁੰਦ ਦੇ ਕਾਰਨ ਕੋਈ ਹਾਦਸਾ ਹੋਇਆ ਹੋ ਸਕਦਾ, ਜਿਹਦੇ ਨਾਲ ਸੜਕੀ ਵਿਘਨ ਪਿਆ ਹੋ ਸਕਦਾ। ਇਸੇ ਤਰ੍ਹਾਂ ਰੇਲ ਯਾਤਰਾ ਦੌਰਾਨ ਵੀ ਜਿੱਦਾਂ ਮੈਂ ਦੱਸਿਆ ਵੀ ਬਹੁਤ ਸਾਰੀਆਂ ਜਿਹੜੀਆਂ ਰੇਲ ਗੱਡੀਆਂ ਨੇ ਉਹ ਪਛੜ ਕੇ ਚੱਲ ਰਹੀਆਂ ਨੇ। ਇਸ ਕਰਕੇ ਘਰੋਂ ਆਪਾਂ ਸਮਾਂ ਲੈ ਕੇ ਨਿਕਲੀਏ, ਟਾਈਮ ਤੁਹਾਡੇ ਕੋਲੇ ਜ਼ਿਆਦਾ ਹੋਵੇ, ਫਿਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਕੋਈ ਬਦਲਵਾਂ ਰੂਟ ਵੀ ਆਪਾਂ ਇਖਤਿਆਰ ਕਰ ਸਕਦੇ ਹਾਂ। ਅਤੇ ਜੇ ਆਪਾਂ ਉਸੇ ਰੂਟ ਦੇ ਉੱਤੇ ਜਾਣਾ ਜਿਹੜਾ ਅਸੀਂ ਤੈਅ ਕੀਤਾ ਹੋਇਆ ਅਤੇ ਅਸੀਂ ਕਹਿੰਦੇ ਹਾਂ ਵੀ ਅਸੀਂ ਘਰ ਤੋਂ ਉਸੇ ਹਿਸਾਬ ਨਾਲ ਨਿਕਲ ਰਹੇ ਹਾਂ ਜਿੱਦਾਂ ਆਮ ਦਿਨਾਂ ਦੇ ਵਿੱਚ ਨਿਕਲਦੇ ਹਾਂ, ਅਤੇ ਫਿਰ ਕਈ ਵਾਰੀ ਤੁਹਾਡੀਆਂ ਫਲਾਈਟਸ, ਤੁਹਾਡੀਆਂ ਟ੍ਰੇਨ ਮਿਸ ਹੋ ਸਕਦੀਆਂ ਨੇ, ਜਿਹਦਾ ਤੁਹਾਨੂੰ ਪਛਤਾਵਾ ਹੀ ਹੋ ਸਕਦਾ, ਹੋਰ ਤਾਂ ਫਿਰ ਪਿੱਛੇ ਰਹਿ ਨਹੀਂ ਕੁਛ ਜਾਂਦਾ ਜੀ। ਅਤੇ ਜ਼ਰੂਰ ਦੱਸਿਓ ਜੀ ਤੁਸੀਂ ਕਿਸ ਜਗ੍ਹਾ ਤੋਂ ਕਿਸ ਜਗ੍ਹਾ ਤੋਂ ਤੁਸੀਂ ਇਸ ਲਾਈਵ ਨੂੰ ਦੇਖ ਰਹੇ ਹੋ। ਧੰਨਵਾਦੀ ਹਾਂ ਔਰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਸਕਰੀਨ ਤੇ ਡਬਲ ਟੱਚ ਕਰਕੇ ਲਾਈਕ ਕਰ ਦਿਓ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। Anmol Kirtan Vlogs U K ਤੁਹਾਡੇ ਲਈ ਸਾਰਿਆਂ ਲਈ ਇੱਕ ਐਸਾ ਚੈਨਲ ਹੈ ਜਿਹਦੇ ਉੱਤੇ ਅਸੀਂ ਯੂਕੇ ਤੋਂ ਔਰ ਪੰਜਾਬ ਤੋਂ ਤੁਹਾਨੂੰ ਲਾਈਵ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਧਾਰਮਿਕ ਲਾਈਵ ਪ੍ਰੋਗਰਾਮ, ਕੀਰਤਨ ਦੇ ਪ੍ਰੋਗਰਾਮ ਹੋਣਗੇ ਤੇ ਹੋਰ ਗੁਰੂ ਘਰਾਂ ਦੀ ਜਿਹੜੀ ਆ ਜਾਣਕਾਰੀ ਹੈ, ਇਤਿਹਾਸ ਆ ਗੁਰੂ ਘਰਾਂ ਦਾ, ਉਹ ਸਾਰਾ ਤੁਹਾਡੇ ਨਾਲ ਇਸ ਚੈਨਲ ਦੇ ਉੱਤੇ ਅਸੀਂ ਲੈ ਕੇ ਆਉਣਾ। ਤੇ ਇਹਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਅਨਮੋਲ ਵੀਰ ਸਿੰਘ ਸਾਡਾ ਯੂਕੇ ਤੋਂ ਸਾਡਾ ਬੱਚਾ, ਉਹ ਇਸ ਚੈਨਲ ਨੂੰ ਜਿਹੜਾ ਉੱਥੋਂ ਚਲਾਉਂਦਾ, ਤੇ ਇੱਥੋਂ ਇੰਡੀਆ ਤੋਂ ਮੈਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ ਚਾਹਲ ਇਸ ਡਿਊਟੀ ਨੂੰ ਨਿਭਾਉਂਦਾ। ਅੱਜ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਵੀ ਦਰਸ਼ਨ ਕਰਵਾਈਏ, ਕਿਉਂਕਿ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰਬੰਸ ਦਾਨੀ, ਕਲਗੀਆਂ ਵਾਲੇ ਪਾਤਸ਼ਾਹ, ਜਿੰਨੇ ਵੀ ਨਾਮਾਂ ਦੇ ਨਾਲ ਆਪਾਂ ਉਹਨਾਂ ਨੂੰ ਜਾਣਦੇ ਹਾਂ, ਸੋ ਉਹ ਜਦੋਂ ਚਮਕੌਰ ਸਾਹਿਬ ਦੀ ਜੰਗ ਦੇ ਵਿੱਚੋਂ ਤਾੜੀ ਮਾਰ ਕੇ ਨਿਕਲੇ ਸੀ, ਇਹ ਕਹਿ ਕੇ ਨਿਕਲੇ ਸੀ ਕਿ ਹਿੰਦ ਦਾ ਪੀਰ ਜਾ ਰਿਹਾ, ਤੋ ਇੱਥੇ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਸੀ। ਔਰ ਜਿਨ੍ਹਾਂ ਹਾਲਾਤਾਂ 'ਚ ਸਾਹਿਬ ਕਮਾਲ ਇੱਥੇ ਪਹੁੰਚੇ ਸੀ ਉਹ ਬਿਆਨ ਕਰਨੇ ਸ਼ਬਦਾਂ ਦੇ ਵਿੱਚ ਬਹੁਤ ਮੁਸ਼ਕਲ ਨੇ, ਕਿਉਂਕਿ ਬਹੁਤ ਵੱਡੀ ਕੁਰਬਾਨੀ ਸਾਹਿਬ ਕਮਾਲ ਦੀ ਹੈ। ਔਰ ਜਿਹੜੇ ਹਾਲਾਤ ਸੀ, ਨੰਗੇ ਪੈਰ, ਪੈਰਾਂ ਦੇ ਵਿੱਚ ਜੋੜਾ ਨਹੀਂ ਹੈ ਤੇ ਛਾਲੇ ਪਏ ਹੋਏ ਨੇ ਪੈਰਾਂ ਤੇ, ਤੇ ਦੱਸਿਆ ਜਾਂਦਾ ਵੀ ਜਿਹੜਾ ਜਾਮਾ ਸੀ ਉਹਨਾਂ ਦੇ, ਉਹਨਾਂ ਦਾ ਜਿਹੜਾ ਚੋਲਾ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਉਹ ਵੀ ਲੀਰੋ ਲੀਰ ਸੀ। ਤੇ ਬਾਦਸ਼ਾਹ ਸ਼ਹਿਨਸ਼ਾਹ, ਤੇ ਕੀ ਨਾਮ ਦਈਏ ਅਸੀਂ ਉਸ ਪਾਤਸ਼ਾਹ ਨੂੰ ਜਿਹਨੇ ਆਪਣੇ ਪਰਿਵਾਰ ਦੇ ਸੱਤ ਜੀ ਇਸ ਕੌਮ ਦੇ ਉੱਤੋਂ ਕੁਰਬਾਨ ਕੀਤੇ ਨੇ। ਸੋ ਅੱਜ ਉਹ ਪਾਤਸ਼ਾਹ ਜਦੋਂ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚੇ ਨੇ ਤੇ ਹਾਲਾਤ ਜਿੱਦਾਂ ਦੇ ਮੈਂ ਤੁਹਾਨੂੰ ਦੱਸਿਆ ਕਿ ਇਹ ਹਾਲਾਤ ਉਦੋਂ ਸੀ। ਤੇ ਮਾਛੀਵਾੜਾ ਸਾਹਿਬ ਦੀ ਸਭਾ ਵੀ ਸਮਾਪਤ ਹੋ ਚੁੱਕੀ ਆ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਦੀ ਸਭਾ ਤੇ ਇਸ ਤੋਂ ਇਲਾਵਾ ਆਲਮਗੀਰ ਸਾਹਿਬ, ਜਿੱਥੇ ਜਿੱਥੇ ਗੁਰੂ ਪਾਤਸ਼ਾਹ ਨੇ ਫਿਰ ਉਹ ਸਫ਼ਰ ਕੀਤਾ, ਉੱਥੇ ਉੱਥੇ ਫਿਰ ਅੱਜ ਕੌਮ ਸਿਜਦਾ ਕਰਨ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚਦੀ ਹੈ। ਇਸ ਵਾਰ ਦਾ ਦੱਸਦੇ ਨੇ, ਕਹਿੰਦੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਨਗਰ ਕੀਰਤਨ ਹੈ ਉਹਦੀ ਗਿਣਤੀ ਪੱਖੋਂ ਬਹੁਤ ਵੱਡਾ ਨਗਰ ਕੀਰਤਨ ਇਸ ਵਾਰੀ ਜਿਹੜਾ ਉੱਥੇ ਦੇਖਣ ਨੂੰ ਮਿਲਿਆ। ਸੋ ਲਾਈਵ ਚੈਟ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਸੋ ਮੈਂ ਮਾਫੀ ਚਾਹੁੰਦਾ ਜੀ, ਤੇ ਉਹਦੇ ਕਾਰਨ ਕੁਛ ਤੁਹਾਡੇ ਮੈਸੇਜ ਸਾਡੇ ਤੱਕ ਨਹੀਂ ਦਿਖਾਈ ਦੇ ਰਹੇ, ਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਬਹੁਤ ਜਲਦ ਇਸ ਚੀਜ਼ ਨੂੰ ਹੱਲ ਕਰ ਲਿਆ ਜਾਵੇ। ਤੇ ਆਪਾਂ ਗੱਲ ਕਰ ਰਹੇ ਸੀਗੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਲਾਸਾਨੀ ਕੁਰਬਾਨੀ ਦੀ, ਕਿ ਉਹ ਜਿਹੜੀ ਅੱਜ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਕੌਮ ਸਿਜਦਾ ਕਰਨ ਵਾਸਤੇ ਇਸ ਵਾਰ ਫਤਿਹਗੜ੍ਹ ਸਾਹਿਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਸੀ। ਦੱਸਦੇ ਨੇ ਕਹਿੰਦੇ ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜੇ ਅੱਜ ਤੱਕ ਜਿੰਨੇ ਵੀ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਦੇ ਵਿੱਚ ਨਿਕਲੇ ਨੇ, ਸਤਾਈ ਤਰੀਕ ਨੂੰ ਜਿਹੜੇ ਨਗਰ ਕੀਰਤਨ ਉੱਥੇ ਕੱਢਿਆ ਜਾਂਦਾ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ, ਗਿਣਤੀ ਪੱਖੋਂ ਇਸ ਵਾਰੀ ਉਸ ਨਗਰ ਕੀਰਤਨ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਜੁਟੀ ਸੀ। ਪਟਿਆਲੇ ਤੱਕ ਦੱਸਦੇ ਨੇ ਵੀ ਜਾਮ ਲੱਗੇ ਹੋਏ ਸੀਗੇ। ਸੋ ਇਹ ਇੱਕ ਚੰਗੇ ਸੰਕੇਤ ਨੇ ਕਿ ਕੌਮ ਜਾਗ ਰਹੀ ਹੈ, ਨੌਜਵਾਨ ਜੁੜ ਰਹੇ ਨੇ, ਬੱਚੇ ਬੱਚੀਆਂ ਸਾਡੀਆਂ ਸਾਡੇ ਇਤਿਹਾਸ ਨੂੰ ਸਮਝ ਰਹੇ ਨੇ, ਸਾਡੇ ਇਤਿਹਾਸ ਨੂੰ ਪੜ੍ਹ ਰਹੇ ਨੇ, ਤਾਂ ਹੀ ਤਾਂ ਐਡੀ ਵੱਡੀ ਗਿਣਤੀ ਦੇ ਵਿੱਚ ਉਹ ਪਹੁੰਚ ਰਹੇ ਨੇ ਨਾ। ਪਰ ਇਸ ਵਾਰ ਉੱਥੇ ਜਿਸ ਤਰ੍ਹਾਂ ਦੇਖਿਆ ਗਿਆ ਕਿ ਕੁਛ ਲੋਕਾਂ ਨੇ ਉੱਥੇ ਜਿਹੜੇ ਲੋਕ ਸਿਰਾਂ ਦੇ ਉੱਤੇ ਟੋਪੀਆਂ ਲੈ ਕੇ ਆਏ ਸੀ, ਉਹਨਾਂ ਦੀਆਂ ਟੋਪੀਆਂ ਲਾਹੁਣ ਦਾ ਜਿਹੜਾ ਕੰਮ ਉੱਥੇ ਕੀਤਾ, ਉਹ ਵੀ ਇੱਕ ਨਵਾਂ ਵਿਵਾਦ ਜਿਹੜਾ ਉਹ ਸ਼ੁਰੂ ਹੋਇਆ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ, ਤੇ ਕੁਛ ਲੋਕ ਐਸੇ ਵੀ ਨੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ, ਜਿਹੜੇ ਕਹਿੰਦੇ ਨੇ ਜੀ ਟੋਪੀ ਸਿੱਖ ਨੂੰ ਵਰਜਿਤ ਹੈ। ਠੀਕ ਹੈ, ਸਿੱਖ ਨੂੰ ਟੋਪੀ ਮਨ੍ਹਾ ਹੈ ਜਾਂ ਸਿੱਖ ਮਰਿਆਦਾ ਦੇ ਵਿੱਚ ਟੋਪੀ ਜਿਹੜੀ ਹੈ ਉਹ ਨਹੀਂ ਅਸੀਂ ਲੈ ਸਕਦੇ, ਪਰ ਇਹ ਵੀ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਇਹ ਜਿਹੜੀਆਂ ਟੋਪੀਆਂ ਲਾਹੀਏ। ਹਾਂ, ਹੌਲੀ ਹੌਲੀ ਤੁਸੀਂ ਪ੍ਰੇਰਿਤ ਕਰੋ ਉਹਨਾਂ ਨੌਜਵਾਨਾਂ ਨੂੰ ਵੀ ਭਾਈ ਤੁਸੀਂ ਦਸਤਾਰਾਂ ਸਜਾਓ, ਆਪਾਂ ਇਹਨਾਂ ਦਸਤਾਰਾਂ ਲਈ ਕੁਰਬਾਨੀਆਂ ਕੀਤੀਆਂ ਨੇ, ਅਤੇ ਆਪਣੇ ਆਪ ਬੱਚੇ ਤੁਹਾਡੇ ਜੁੜਨਗੇ ਇਸ ਪਾਸੇ। ਅਤੇ ਮੈਨੂੰ ਇਹ ਵੀ ਲੱਗਦਾ ਵੀ ਕੁਛ ਐਸੇ ਸ਼ਰਾਰਤੀ ਲੋਕ ਹੁੰਦੇ ਨੇ, ਜਦੋਂ ਲੱਗਦਾ ਹੁੰਦਾ ਨਾ ਵੀ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣਕਾਰੀ ਹੋ ਰਹੀ ਹੈ, ਉਹ ਸਹਿਜੇ ਸਹਿਜੇ ਆਪਣੇ ਜਾਣ ਰਹੇ ਨੇ ਆਪਣੇ ਇਤਿਹਾਸ ਨੂੰ, ਤਾਂ ਕੁਛ ਸ਼ਰਾਰਤੀ ਲੋਕ ਐਸੇ ਹੁੰਦੇ ਨੇ ਵਿੱਚ ਜਿਹੜੇ ਮਕਸਦ ਤੋਂ ਭੜਕਾਉਣ ਦੇ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਨੌਜਵਾਨੀ ਦੇ ਲਈ ਕੋਈ ਐਸਾ ਤੀਰ ਛੱਡਿਆ ਜਾਵੇ ਜਿਹੜਾ ਸਿੱਧਾ ਉਹਨਾਂ ਦੇ ਉੱਤੇ ਅਸਰ ਕਰੇ। ਸੋ ਆਹ ਇਹਨੂੰ ਮੈਂ ਇਸੇ ਤਰੀਕੇ ਨਾਲ ਦੇਖਦਾ ਕਿ ਕੁਛ ਲੋਕ ਇਹਨੂੰ ਇਹਦੇ ਹੱਕ ਦੇ ਵਿੱਚ ਨੇ, ਕੁਛ ਇਹਦੇ ਵਿਰੋਧ ਦੇ ਵਿੱਚ ਨੇ, ਪਰ ਵਾਸਤਵ ਦੇ ਵਿੱਚ ਨਾ ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਇਹ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਸਨਾਤਨ ਧਰਮ ਦੇ ਲਈ, ਸਾਹਿਬੇ ਸਾਹਿਬੇ ਕਮਾਲ ਨੇ ਆਪਣੇ ਪਿਤਾ ਦਾ ਬਲੀਦਾਨ ਦਿੱਤਾ, ਅਤੇ ਫਿਰ ਸ ਜਿਹੜਾ ਸਨਾਤਨ ਧਰਮ ਹੈ ਉਹਦੇ ਵਿੱਚ ਤਾਂ ਫਿਰ ਉਹਨਾਂ ਨੂੰ ਤਾਂ ਟੋਪੀ ਪਾਉਣਾ ਹੀ ਉਹਨਾਂ ਦੇ ਧਰਮ ਦੇ ਵਿੱਚ ਹੈਗੀ ਹੈ, ਅਤੇ ਉਹ ਉਹਨਾਂ ਦੀ ਕੋਈ ਜੰਜੂ ਦੀ ਟੋਪੀ ਅਤੇ ਜੰਜੂ ਦੀ ਆਪਾਂ ਕਹਿੰਦੇ ਹਾਂ ਵੀ ਰਾਖੀ ਦੇ ਲਈ ਅਸੀਂ ਇਹ ਕੁਰਬਾਨੀਆਂ ਕੀਤੀਆਂ ਨੇ, ਅਤੇ ਉੱਥੇ ਫਿਰ ਕੀ ਆਪਾਂ ਧਰਮ ਪੁੱਛ ਕੇ ਉਹਨਾਂ ਦੀਆਂ ਟੋਪੀਆਂ ਲਾਹੁੰਦੇ ਹਾਂ ਵੀ ਭਾਈ ਤੇਰਾ ਕਿਹੜਾ ਧਰਮ ਹੈ? ਨਹੀਂ ਹੋਣਾ ਚਾਹੀਦਾ। ਜੇ ਹੌਲੀ ਹੌਲੀ ਕੋਈ ਕਿਸੇ ਨੂੰ ਪ੍ਰੇਰਿਤ ਕਰਕੇ ਅਸੀਂ ਲੈ ਕੇ ਆਉਂਦੇ ਹਾਂ ਇੱਥੇ ਤਾਂ ਚੰਗੀ ਗੱਲ ਹੈ, ਜੇ ਸਿੱਖ ਧਰਮ ਦੇ ਨਾਲ ਨੌਜਵਾਨ ਬੱਚੇ ਜੁੜਦੇ ਨੇ, ਇਸ ਵਾਰੀ ਆਏ ਨੇ। ਪਰ ਜੇ ਇਸ ਤਰ੍ਹਾਂ ਦੀਆਂ ਚੱਲੀਆਂ ਗਈਆਂ ਚਾਲਾਂ ਜਾਂ ਇਸ ਤਰ੍ਹਾਂ ਦੇ ਕੰਮ ਕੀਤੇ ਗਏ ਲਗਾਤਾਰ, ਤਾਂ ਉਹ ਨੌਜਵਾਨ ਜਿਹੜੇ ਨੇ ਉਹ ਸਿੱਖੀ ਤੋਂ ਦੂਰ ਹੋਣਗੇ, ਇਹ ਮੇਰਾ ਮੰਨਣਾ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ, ਤੁਸੀਂ ਜ਼ਰੂਰ ਇਹਦੇ ਬਾਰੇ ਜ਼ਰੂਰ ਦੱਸ ਸਕਦੇ ਹੋ। ਅਤੇ ਅੱਜ ਜੋੜਨ ਦੀ ਗੱਲ ਆ, ਸਾਨੂੰ ਅਗਰ ਅਸੀਂ ਜੋੜੀਏ ਨਾ ਨਾਲ, ਉਹ ਸਭ ਤੋਂ ਵੱਡਾ। ਅਤੇ ਸਿੱਖ ਧਰਮ ਕੋਈ ਐਸਾ ਧਰਮ ਥੋੜ੍ਹੀ ਆ ਵੀ ਧੱਕੇ ਨਾਲ ਮਨਾਉਣਾ ਅਸੀਂ ਕਿਸੇ ਨੂੰ, ਅਤੇ ਕੋਈ ਪਿਆਰ ਦੇ ਨਾਲ ਤੁਸੀਂ ਲੈ ਆਓਗੇ ਕਿਸੇ ਨੂੰ, ਚਾਰ ਬੰਦਿਆਂ ਨੂੰ ਹੋਰ ਪ੍ਰੇਰ ਕੇ ਲੈ ਕੇ ਆਊ ਅਗਲਾ। ਪਰ ਇਹ ਜਿਸ ਤਰ੍ਹਾਂ ਦਾ ਹਾਲਾਤ ਅਸੀਂ ਕਈ ਵਾਰੀ ਬਣਾਉਂਦੇ ਹਾਂ, ਕਿਸ ਤਰ੍ਹਾਂ ਡੰਡਿਆਂ ਦੇ ਉੱਤੇ ਇਸ ਤਰ੍ਹਾਂ ਟੋਪੀਆਂ ਦਾ ਢੇਰ ਟੰਗੀ ਫਿਰਦੇ ਸੀ, ਦੋ ਤਿੰਨ ਮੈਂ ਬੱਚੇ ਦੇਖੇ ਨੌਜਵਾਨ, ਬੇਸ਼ੱਕ ਉਹਨਾਂ ਦੀ ਉਮਰ ਵੀ ਹੈ ਨਹੀਂ ਸੀ ਉਹ, ਪਰ ਉਹ ਕੀ ਕਾਰਨ ਆ ਉਹਦੇ ਪਿੱਛੇ, ਉਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਹੋ ਸਕਦਾ ਕੋਈ ਸ਼ਰਾਰਤ ਹੋਵੇ ਵੱਡੀ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ Anmol Kirtan Vlog U K channel ਆ ਜਿਹੜਾ ਸਾਡਾ ਇਹ, ਇਹਦੇ ਉੱਤੇ ਅਸੀਂ ਤੁਹਾਨੂੰ ਸਿੱਖੀ ਨਾਲ ਸੰਬੰਧਿਤ ਅਤੇ ਹੋਰ ਬਹੁਤ ਸਾਰੇ ਐਸੇ ਬਲੌਗ, ਪਰਿਵਾਰਕ ਬਲੌਗ ਜਿਹੜੇ ਆ ਉਹ ਅਸੀਂ ਤੁਹਾਡੇ ਨਾਲ ਲੈ ਕੇ ਆਉਂਦੇ ਹਾਂ ਇਸ ਚੈਨਲ ਦੇ ਉੱਤੇ। ਅਤੇ ਡਬਲ ਟੱਚ ਕਰਕੇ ਸਕਰੀਨ 'ਤੇ ਲਾਈਕ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲਓ। ਮਾਛੀਵਾੜਾ ਸਾਹਿਬ ਦੇ ਇਲਾਕੇ ਤੋਂ ਇਸ ਟਾਈਮ ਆਪਾਂ ਲਾਈਵ ਹਾਂ ਜੀ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਬਿਲਕੁਲ ਲਾਗੇ ਸਾਡਾ ਇਹ ਪਿੰਡ ਹੈ ਜੀ। ਅਤੇ ਅੱਜ ਇੱਥੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਅਤੇ ਸਾਰਾ ਤੁਸੀਂ ਦੇਖ ਰਹੇ ਹੋ ਲਾਈਵ ਇਸ ਟਾਈਮ।
ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚੈਨਲ ਨੂੰ ਡਬਲ ਟੱਚ ਕਰਕੇ ਸਕਰੀਨ ਤੇ ਲਾਈਕ ਕਰ ਦਿਓ ਚੱਲਦੇ ਪ੍ਰੋਗਰਾਮ ਨੂੰ। ਸੋ ਮਾਫੀ ਚਾਹੁੰਦਾ ਜੀ, ਥੋੜ੍ਹਾ ਜਿਹਾ ਨੈਟਵਰਕ ਇਸ਼ੂ ਆਉਣ ਕਰਕੇ ਕਾ ਆਪਣਾ ਸੰਪਰਕ ਟੁੱਟਿਆ ਸੀ। ਸੋ ਕਿਸ ਜਗ੍ਹਾ ਤੋਂ ਤੁਸੀਂ ਜੁੜੇ ਹੋ, ਜ਼ਰੂਰ ਆਪਣਾ ਕਮੈਂਟ ਕਰਕੇ ਦੱਸਿਓ। ਤੇ ਆਪਾਂ ਜਿਹੜਾ ਕੁਛ ਇਸ਼ੂ ਹੈ ਜਿਹੜਾ ਆਪਣੇ ਕੋਲੇ, ਉਹਨੂੰ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਨੂੰ ਦਿੱਕਤ ਥੋੜ੍ਹੀ ਜਿਹੀ ਆ ਰਹੀ ਹੈ ਕਿ ਮ ਤੁਹਾਡੇ ਮੈਸੇਜ ਜਿਹੜੇ ਆ ਉਹ ਨਹੀਂ ਪੜ੍ਹੇ ਜਾ ਰਹੇ। ਤੇ ਕੋਸ਼ਿਸ਼ ਕਰਦੇ ਹਾਂ ਆਪਾਂ ਇਸ ਪਾਸੇ ਨੂੰ ਅਗਰ ਦੇਖੀਏ ਤਾਂ। ਤੇ ਸੋ ਮੈਸੇਜ ਤੁਹਾਡੇ ਨਹੀਂ ਸਾਡੇ ਤੱਕ ਪਹੁੰਚ ਰਹੇ, ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਤੇ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ। ਸਕਰੀਨ ਤੇ ਲਾਈਕ ਦਾ ਉੱਤੇ ਤੁਹਾਨੂੰ ਵੀ ਦਿਖਾਈ ਦੇਗਾ ਸੱਜੇ ਪਾਸੇ ਕਿ ਜਦੋਂ ਲਾਈਕ ਕਰੋਗੇ ਤਾਂ ਗਿਣਤੀ ਜਿਹੜੀ ਆ ਉਹ ਵਧੇਗੀ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਹੁਣ ਜੁੜ ਰਹੇ ਹੋ ਸਾਡੇ ਨਾਲ, ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਟਾਈਮ ਆਪਾਂ ਪੰਜਾਬ ਤੋਂ ਜ਼ਿਲ੍ਹਾ ਲੁਧਿਆਣਾ ਦੇ ਮਾਛੀਵਾੜਾ ਸਾਹਿਬ ਇਲਾਕੇ ਤੋਂ ਲਾਈਵ ਆ ਤੁਹਾਡੇ ਨਾਲ, ਤੇ ਇਹ ਸਾਰਾ ਲਾਈਵ ਤੁਹਾਡੇ ਲਈ ਲੈ ਕੇ ਆਏ ਪੰਜਾਬ ਦਾ ਮੌਸਮ ਦਿਖਾਉਣ ਵਾਸਤੇ ਕਿ ਪੰਜਾਬ ਦੇ ਵਿੱਚ ਇਸ ਟਾਈਮ ਧੁੰਦ ਨੇ ਪੂਰਾ ਕਹਿਰ ਵਰਤਾਇਆ ਹੋਇਆ, ਸਾਰੀ ਸਾਰਾ ਜਨਜੀਵਨ ਪ੍ਰਭਾਵਿਤ ਹੋਇਆ। ਇੱਥੋਂ ਤੱਕ ਵੀ ਹਵਾਈ ਸਫ਼ਰ ਵੀ ਤੁਹਾਡਾ ਪ੍ਰਭਾਵਿਤ ਹੈ, ਕਿਉਂਕਿ ਬਹੁਤ ਸਾਰੀਆਂ ਫਲਾਈਟਸ ਅੱਜ ਮੈਂ ਸਵੇਰੇ ਦੇਖ ਰਿਹਾ ਸੀਗਾ ਕਿ ਦਿੱਲੀ ਸਾਡੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਤੇ ਚੰਡੀਗੜ੍ਹ ਏਅਰਪੋਰਟ, ਜਿੰਨੇ ਵੀ ਸਾਡੇ ਇਸ ਨਾਰਥ ਜ਼ੋਨ ਦੇ ਵਿੱਚ ਸਾਡੇ ਡੋਮੈਸਟਿਕ ਏਅਰਪੋਰਟ ਵੀ ਆ ਚਾਹੇ, ਉਹ ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ ਨੇ। ਤੇ ਧੁੰਦ ਦੇ ਕਾਰਨ ਰੇਲ ਸਫ਼ਰ ਵੀ ਜਿਹੜਾ ਉਹ ਵੀ ਉਹਦੇ ਵਿੱਚ ਵੀ ਵਿਘਨ ਪੈ ਰਿਹਾ। ਬਹੁਤ ਸਾਰੀਆਂ ਟ੍ਰੇਨਾਂ ਪਛੜ ਕੇ ਚੱਲ ਰਹੀਆਂ ਨੇ, ਕਈਆਂ ਨੂੰ ਰੱਦ ਕਰਨਾ ਪਿਆ ਰੇਲ ਰੇਲ ਵਿਭਾਗ ਵੱਲੋਂ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ। Anmol Kirtan Vlogs U K ਦੇ ਨਾਲ ਤੁਸੀਂ ਜੁੜੇ ਹੋ ਸਾਰੇ, ਤੇ ਪੰਜਾਬ ਤੋਂ ਮਾਛੀਵਾੜਾ ਸਾਹਿਬ ਤੋਂ ਇਸ ਟਾਈਮ ਲਾਈਵ ਹੈ।
ਡਬਲ ਟੱਚ ਕਰਕੇ ਸਕਰੀਨ ਤੇ ਲਾਈਕ ਕਰ ਦਿਓ ਜੀ ਚੱਲਦੀ ਲਾਈਵ ਪ੍ਰੋਗਰਾਮ ਨੂੰ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਡਬਲ ਟੱਚ ਕਰ ਦਿਓਗੇ ਸਕਰੀਨ ਦੇ ਉੱਤੇ ਤਾਂ ਲਾਈਕ ਹੋ ਜਾਏਗਾ ਪ੍ਰੋਗਰਾਮ ਤੇ ਤੁਹਾਨੂੰ ਗਿਣਤੀ ਜਿਹੜੀ ਹੈ ਜੀ ਉਹਦੀ ਸੱਜੇ ਪਾਸੇ ਵਾਧੀ ਦਿਸੇਗੀ ਉੱਪਰ ਸਕਰੀਨ ਦੇ ਉੱਤੇ। ਤੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਉੱਪਰ ਵਾਈਟ ਕਲਰ ਦੀ ਪੱਟੀ ਦਿਖਾਈ ਦਿੰਦੀ ਆ, ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਧੰਨਵਾਦੀ ਹਾਂ ਤੁਹਾਡੇ। ਯੂਕੇ ਅਤੇ ਪੰਜਾਬ ਤੋਂ ਚੱਲਣ ਵਾਲਾ ਪੰਜਾਬ ਦਾ ਇਹ ਚੈਨਲ, ਇਹਦੇ ਲਈ ਪਰਿਵਾਰਕ ਮੈਂਬਰ ਜਿਹੜੇ ਆ ਤੁਸੀਂ ਵੱਡੀ ਗਿਣਤੀ ਦੇ ਵਿੱਚ ਜੁੜੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਸਾਰੇ ਗੁਰੂ ਘਰਾਂ ਦੀ ਯਾਤਰਾ ਤੁਹਾਨੂੰ ਕਰਵਾਵਾਂਗੇ। ਅੱਜ ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਤੁਹਾਨੂੰ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਦੇ ਦਰਸ਼ਨ ਕਰਵਾਈਏ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਟਾਈਮ ਸਿਰ ਪਹੁੰਚ ਜਾਵੇ। ਮਨਦੀਪ ਜੀ, ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮਨਦੀਪ ਜੀ ਜੁੜੇ ਨੇ ਸਾਡੇ ਨਾਲ, welcome ਹੈ ਜੀ, ਜੀ ਆਇਆਂ ਨੂੰ, ਸਵਾਗਤ ਆ ਤੁਹਾਡਾ। ਤੇ ਜਰੂਰ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਇਸ ਟਾਈਮ ਕੀ ਹਾਲ ਹੈ ਜੀ। ਕਹਿੰਦੇ ਸਾਡੇ ਹੈਗੀ ਆ ਧੁੰਦ ਜੀ। ਸੋ ਬਿਲਕੁਲ ਜੀ, ਸਾਰਿਆਂ ਦੇ ਜਿੰਨੇ ਮੈਂ ਦੱਸਿਆ ਵੀ ਉੱਤਰ ਭਾਰਤ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦਾ ਤਾਂ ਕੋਈ ਐਸਾ ਕੋਨਾ ਬਚਿਆ ਨਹੀਂ ਹੋਣਾ ਜਿੱਥੇ ਇਹ ਤੁਹਾਨੂੰ ਧੁੰਦ ਦੇਖਣ ਨੂੰ ਨਹੀਂ ਮਿਲਣੀ। ਸੋ ਆਹ ਦੇਖ ਸਕਦੇ ਹੋ ਜੀ ਖੇਤਾਂ ਦਾ ਨਜ਼ਾਰਾ ਤੁਸੀਂ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਧੰਨਵਾਦੀ ਹਾਂ ਤੁਹਾਡੇ ਲਾਈਕ ਦੀ ਵੀ ਗਿਣਤੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਵੱਧ ਰਹੀ ਹੈ। ਤੇ ਸਾਡਾ ਬੱਚਾ ਜੀ ਅਨਮੋਲਵੀਰ ਸਿੰਘ, ਚੌਦਾਂ ਸਾਲ ਉਮਰ ਹੈ ਇਹਦੀ ਹਾਲੇ, ਯੂਕੇ ਤੋਂ ਇਹ ਚੈਨਲ ਜਿਹੜਾ ਚਲਾਉਂਦਾ। ਤੇ ਚੰਗੀ ਗੱਲ ਆ ਅਗਰ ਚੰਗੇ ਪਾਸੇ ਬੱਚੇ ਸਾਡੇ ਜੁੜਦੇ ਆ ਆਪਣੇ, ਸੋ ਉਹਨਾਂ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੀਏ ਆਪਾਂ। ਹਰਵਿੰਦਰ ਸਿੰਘ ਜੀ, ਸਵਾਗਤ ਆ ਤੁਹਾਡਾ, ਜੀ ਆਇਆਂ ਨੂੰ ਜੀ। ਸਵਾਗਤ ਹਰਵਿੰਦਰ ਜੀ, welcome, ਸਤਿ ਸ਼੍ਰੀ ਅਕਾਲ। ਤੇ ਜ਼ਰੂਰ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਤੁਹਾਡੇ ਇਲਾਕੇ ਦੇ ਵਿੱਚ ਦੱਸੋ ਮੌਸਮ ਦੇ ਕੀ ਹਾਲਾਤ ਨੇ, ਧੁੰਦ ਕਿਹੋ ਜਿਹੀ ਹੈ। ਕਿਤੇ ਮੇਰਾ ਖਿਆਲ ਹੈ ਪੰਜਾਬ ਦੇ ਕਿਸੇ ਇਲਾਕੇ 'ਚ ਸੂਰਜ ਸ਼ਾਇਦ ਨਿਕਲਿਆ ਹੋਵੇ, ਬਾਕੀ ਜੇ ਕਿਤੇ ਹੈਗੀ ਆ ਧੁੱਪ ਤਾਂ ਜ਼ਰੂਰ ਦੱਸਿਓ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਸਾਡੇ ਨਾਲ ਮਨਦੀਪ ਜੀ ਜੁੜੇ ਹੋਏ ਨੇ, welcome ਆ ਜੀ ਲਗਾਤਾਰ ਤੁਹਾਡਾ। ਹਰਵਿੰਦਰ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਨੂੰ ਮਾਛੀਵਾੜਾ ਸਾਹਿਬ ਦੇ ਇਲਾਕੇ ਤੋਂ ਲਾਈਵ ਆਂ ਜੀ ਆਪਾਂ। ਤੇ ਆਹ ਸਾਰਾ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਪਿੰਡਾਂ ਦਾ ਵਿਊ।
ਇੱਧਰ ਘੁਮਾਓ।
ਤੇ ਆ ਛੋਟੀ ਛੋਟੀ ਹਲੇ ਜਿਹੜੀ ਹੈ ਜੀ ਕਣਕ ਤੁਸੀਂ ਦੇਖ ਸਕਦੇ ਹੋ। ਹੁਣ ਜਿੱਦਾਂ ਕੋਰੇ ਦੇ ਨਾਲ ਇੱਕਦਮ ਇਹਨੇ ਦਬਣਾ ਤੇ ਇਸ ਤੋਂ ਬਾਅਦ ਜਿੱਦਾਂ ਇਹਨੂੰ ਪਾਣੀ ਲੱਗਣਾ ਤੇ ਇਹਨੇ ਇੱਕਦਮ ਫੁਹਾਰੇ ਮਾਰ ਕੇ, ਫਰਾਟੇ ਮਾਰ ਕੇ ਉੱਪਰ ਨੂੰ ਨਿਕਲਣਾ ਕਣਕ ਨੇ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ ਜਿਹੜੇ ਦੋਸਤ ਸਾਡੇ ਨਾਲ ਹੁਣੇ ਸਾਡੇ ਨਾਲ ਸਾਂਝ ਬਣਾ ਰਹੇ ਨੇ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਇਸ ਟਾਈਮ ਮੌਸਮ ਦੇ ਕੀ ਹਾਲਾਤ ਨੇ। ਠੰਡ ਜਿੰਨੀ ਹੋਣੀ ਚਾਹੀਦੀ ਸੀ ਉਨੀ ਨਹੀਂ ਹੋ ਰਹੀ, ਤੇ ਹਿਮਾਚਲ ਦੇ ਵਿੱਚ ਵੀ ਹਾਲੇ ਕਹਿੰਦੇ ਜਿਹੜੀ ਚੰਗੀ ਭਰਮੀਂ ਬਰਫ਼ ਬਰਫ਼ਬਾਰੀ ਹੈ ਉਹਦਾ ਇੰਤਜ਼ਾਰ ਕੀਤਾ ਜਾ ਰਿਹਾ। ਅੰਦਾਜ਼ੇ ਲਾਏ ਜਾ ਰਹੇ ਨੇ ਕਹਿੰਦੇ ਇਸ ਵਾਰੀ ਨਵੇਂ ਸਾਲ ਦੇ ਉੱਤੇ ਸ਼ਾਇਦ ਬਰਫ਼ਬਾਰੀ ਹੋ ਜਾਵੇ, ਕਿਉਂਕਿ ਹਿਮਾਚਲ ਇੱਕ ਐਸੀ ਸਟੇਟ ਹੈ ਉੱਥੇ ਜੇ ਬਰਫ਼ ਨਹੀਂ ਪੈਂਦੀ ਤਾਂ ਉਹ ਕਹਿ ਲਓ ਵੀ ਉਹ ਸਟੇਟ ਨੇ ਤਰੱਕੀ ਨਹੀਂ ਕਰਨੀ, ਕਿਉਂਕਿ ਟੂਰਿਜ਼ਮ ਦੇ ਸਿਰ ਦੇ ਉੱਤੇ ਉਹ ਸਟੇਟ ਖੜ੍ਹੀ ਹੈ ਤੇ ਟੂਰਿਜ਼ਮ ਤਾਂ ਜਾਂਦਾ ਕਹਿੰਦੇ ਵੀ ਜੇ ਬਰਫ਼ ਪਵੇ, ਕਿਉਂਕਿ ਬਰਫ਼ ਦੇਖਣ ਵਾਸਤੇ ਅਸੀਂ ਜਾਂਦੇ ਹਾਂ ਜੀ ਭੱਜੇ ਲੋਕ, ਤੇ ਹਿਮਾਚਲ ਵਾਲੇ ਬਰਫ਼ ਨੂੰ ਉਡੀਕਦੇ ਨੇ ਤੇ ਅਸੀਂ ਕਹਿੰਦੇ ਹਾਂ ਵੀ ਸਾਡੇ ਭਾਈ ਇੱਥੇ ਦਿੱਕਤ ਹੁੰਦੀ ਹੈ। ਸੋ ਖੈਰ ਇਹ ਹੈ ਜੀ ਆਪਣਾ ਆਪਣੇ ਇਲਾਕੇ ਦਾ। ਹਰਵਿੰਦਰ ਜੀ ਸਵਾਗਤ ਤੁਹਾਡਾ, ਲਗਾਤਾਰ ਸਾਂਝ ਬਣਾ ਰਹੇ ਹੋ, ਧੰਨਵਾਦੀ ਹਾਂ ਤੁਹਾਡੇ। ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ Anmol Kirtan Vlogs U K ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਨਾਲ ਪਰਿਵਾਰਕ ਬਲੌਗ ਜਿਹੜੇ ਆ ਉਹ ਅਸੀਂ ਲੈ ਕੇ ਆਉਣੇ ਨੇ, ਧਾਰਮਿਕ ਬਲੌਗ ਜਿਹੜੇ ਆ ਵੱਖ-ਵੱਖ ਗੁਰੂ ਘਰਾਂ ਤੋਂ ਉਹ ਤੁਹਾਡੇ ਤੱਕ ਅਸੀਂ ਲੈ ਕੇ ਆਉਣੇ ਹੁੰਦੇ ਨੇ। ਸੋ ਜ਼ਰੂਰ ਦੱਸੋ ਜੀ ਤੁਸੀਂ ਹੋਰ ਕਿਸ ਜਗ੍ਹਾ ਤੋਂ ਦੇਖ ਰਹੇ ਹੋ ਸਾਨੂੰ ਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਖਾਸ ਹੈ ਤੇ ਜਿਹੜਾ ਕੁਝ ਦਿਖਾਉਣ ਵਾਲਾ, ਤੇ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਟੀਮ ਅਗਰ ਉੱਥੇ ਹੋਈ ਨੇੜੇ ਤੇੜੇ ਤਾਂ ਜ਼ਰੂਰ ਤੁਹਾਡੇ ਇਲਾਕੇ ਤੋਂ ਵੀ ਅਸੀਂ ਲਾਈਵ ਜ਼ਰੂਰ ਕਰਾਂਗੇ ਜੀ। ਤੇ ਜਿਹੜੇ ਦੋਸਤ ਸਾਡੇ ਨਾਲ ਹੁਣੇ ਇਸ ਟਾਈਮ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਡਬਲ ਟੱਚ ਕਰਕੇ ਸਕਰੀਨ ਤੇ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਹ ਬੇਨਤੀਆਂ ਨੇ ਤੁਹਾਨੂੰ ਸਾਰਿਆਂ ਨੂੰ। ਅੱਜ ਪੰਜਾਬ ਜ਼ਿਲ੍ਹਾ ਲੁਧਿਆਣਾ ਤੇ ਮਾਛੀਵਾੜਾ ਸਾਹਿਬ ਦਾ ਇਲਾਕਾ ਹੈ ਜਿੱਥੋਂ ਤੁਹਾਨੂੰ ਦਿਖਾ ਰਹੇ ਹਾਂ। ਸੋ ਇਸ ਤਰ੍ਹਾਂ ਦੀ ਧੁੰਦ ਹੈ ਜੀ ਆਪਣੇ ਪੰਜਾਬ ਦੇ ਵਿੱਚ, ਤੇ ਜ਼ਿਆਦਾਤਰ ਸਾਡੇ ਨਾਲ ਸਾਡੇ ਵਿਦੇਸ਼ੀ ਭੈਣ ਭਰਾ ਜੁੜੇ ਹੋਏ ਨੇ। ਉਹਨਾਂ ਦੀ ਮੰਗ ਸੀ ਕਿ ਸਾਨੂੰ ਸਵੇਰ ਦਾ ਵਿਊ ਜਿਹੜਾ ਪੰਜਾਬ ਦਾ ਜ਼ਰੂਰ ਦਿਓ ਕਿ ਪੰਜਾਬ ਦੇ ਵਿੱਚ ਇਸ ਟਾਈਮ ਮੌਸਮ ਕਿਸ ਤਰ੍ਹਾਂ ਦਾ, ਤੇ ਸਾਰਾ ਕੁਝ ਤੁਹਾਨੂੰ ਇਹ ਦਿਖਾਉਣ ਦੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਤੇ ਨਾਲ ਦੀ ਨਾਲ ਜਿਨ੍ਹਾਂ ਨੇ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਸਿਰਫ ਦੋ ਚਾਰ ਕੁ ਮਿੰਟ ਲਾਈਵ ਹੋਰ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਨੇ ਫਿਰ ਜਿਹੜਾ ਤੁਹਾਡੇ ਤੋਂ ਇਜਾਜ਼ਤ ਲਵਾਂਗੇ ਤੇ ਚੱਲਦੇ ਹਾਂ ਆਪਾਂ। ਚੱਲ ਵੀ ਅੰਗਦ ਚੱਲੀਏ ਫਿਰ ਆਪਾਂ। ਹਾਂ ਤੇ ਹੁਣ ਅਸੀਂ ਚੱਲਦੇ ਹਾਂ। ਇਹ ਆਹ ਆ ਸਾਡੀ ਬੈਲਾ, ਦੇਖੋ ਜੀ ਇਹ ਸਾਡੀ ਬੈਲਾ ਆ।
ਬੈਲਾ,
ਚਲੋ, ਇਹ ਬੈਲਾ ਬੈਠੀ ਆ ਸਾਡੀ ਇੱਥੇ। ਤੇ ਠੰਡ ਬਹੁਤ ਹੈ ਜੀ ਅੱਜ ਕੱਲ੍ਹ, ਜਾਨਵਰਾਂ ਲਈ ਵੀ ਤੇ ਪਸ਼ੂਆਂ ਪੰਛੀਆਂ ਲਈ ਤਾਂ ਬਹੁਤ ਜਿਹੜਾ ਬੁਰਾ ਹਾਲ ਆ ਠੰਡ ਦਾ।
ਉਹ ਅੰਦਰ ਬੈਠੀ ਪਈ ਆ ਉਹ।
ਤੇ ਆਹ ਦੇਖ ਲਓ, ਠੰਡ ਦੇ ਵਿੱਚ ਬਾਹਰ ਆ ਗਈ ਬੈਲਾ ਸਾਡੀ, ਹੁਣ ਇਹਨੇ ਛੱਡਤਾ ਆਪਣਾ ਬਿਸਤਰਾ।
ਬੈਲਾ, ਓਏ ਬੈਲਾ।
ਧੰਨਵਾਦ ਜੀ ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜੇ ਹੋ, ਸਵਾਗਤ ਆ ਤੁਹਾਡਾ ਸਾਰਿਆਂ ਦਾ। ਤੇ ਲਓ ਹੁਣ ਆਪਾਂ ਚੱਲਦੇ ਹਾਂ, ਆਪਾਂ ਤੁਹਾਨੂੰ ਸੜਕ ਦਾ ਇੱਕ ਵਿਊ ਦੇ ਕੇ ਫਿਰ ਆਪਾਂ ਸਮਾਪਤੀ ਵੱਲ ਚੱਲਾਂਗੇ। ਕਿਸ ਤਰ੍ਹਾਂ ਦੇ ਟ੍ਰੈਫਿਕ ਦੇ ਹਾਲਾਤ ਨੇ ਉਹ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ। ਮਾਛੀਵਾੜਾ ਸਾਹਿਬ ਇਲਾਕੇ ਤੋਂ ਆਪਾਂ ਲਾਈਵ ਆ ਜੀ, ਮਾਛੀਵਾੜਾ ਸਾਹਿਬ ਦੇ ਇਲਾਕੇ ਤੋਂ ਇਸ ਟਾਈਮ ਆਪਾਂ ਲਾਈਵ ਆ। ਤੇ ਆਹ ਜਿਹੜੇ ਦਿਨ ਨੇ ਪੋਹ ਦੇ, ਜਿੱਦਾਂ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤੀ ਸੀ, ਸਿੱਖ ਕੌਮ ਦੇ ਲਈ ਬਹੁਤ ਪੀੜਾਦਾਇਕ ਇਹ ਦਿਨ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਅਨੇਕਾਂ ਸਿੰਘਾਂ ਦੀ ਸ਼ਹਾਦਤ ਹੋਈ ਹੈ। ਤੇ ਅੱਜ ਉਹਨਾਂ ਦਿਨਾਂ ਨੂੰ ਯਾਦ ਕਰਕੇ ਕੌਮ ਅੱਜ ਵੀ ਭਾਵੁਕ ਹੁੰਦੀ ਹੈ। ਫਤਿਹਗੜ੍ਹ ਸਾਹਿਬ ਦਾ ਆਪਾਂ ਸ਼ਹੀਦੀ ਜੋੜ ਮੇਲਾ ਦੇਖਿਆ, ਉੱਥੇ ਇਸ ਵਾਰੀ ਜਿੱਦਾਂ ਮੈਂ ਦੱਸਿਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਗਰ ਕੀਰਤਨ ਦੇ ਵਿੱਚ ਜੁੜੀਆਂ ਸੀ। ਇਹ ਇੱਕ ਸ਼ੁਭ ਸੰਕੇਤ ਹੈ ਕਿ ਅਸੀਂ ਆਪਣੇ ਇਤਿਹਾਸ ਤੋਂ ਵਾਕਿਫ ਹੋ ਰਹੇ ਹਾਂ। ਸਾਡੇ ਬੱਚੇ, ਸਾਡੇ ਨੌਜਵਾਨ ਉਹ ਇਸ ਚੀਜ਼ ਨੂੰ ਸਮਝਦੇ ਨੇ ਕਿ ਸਾਡੀ ਜਿਹੜੀ ਇਹ ਸ਼ਹਾਦਤਾਂ ਨੇ ਸਾਡੇ ਲਈ ਕਿੰਨੀਆਂ ਅਹਿਮੀਅਤ ਰੱਖਦੀਆਂ ਨੇ। ਇਹ ਸ਼ੁਭ ਸੰਕੇਤ ਨੇ ਕੌਮ ਦੇ ਲਈ ਕਿ ਸਾਨੂੰ ਸਾਡੇ ਬੱਚੇ ਜਿਹੜੇ ਨੇ ਸਾਡੇ ਇਤਿਹਾਸ ਨੂੰ ਸਮਝ ਰਹੇ ਨੇ, ਸਾਡੀਆਂ ਕੁਰਬਾਨੀਆਂ ਕੀ ਸੀ, ਕੁਰਬਾਨੀਆਂ ਦੇ ਮਾਇਨੇ ਕੀ ਨੇ, ਉਹ ਸਾਰਾ ਕੁਝ ਦੇਖ ਰਹੇ ਨੇ। ਸੋ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਤੇ ਨਾਲ ਦੀ ਨਾਲ ਬੇਨਤੀ ਹੈ ਵੀ ਜਿਨ੍ਹਾਂ ਨੇ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਸੀਂ ਦੇਖ ਰਹੇ ਹੋ Anmol Kirtan Vlogs U K ਤੇ ਮੈਂ ਹਾਂ ਗੁਰਪ੍ਰੀਤ ਸਿੰਘ ਚਾਹਲ, ਤੇ ਮਾਛੀਵਾੜਾ ਸਾਹਿਬ ਇਲਾਕੇ ਤੋਂ ਇਸ ਟਾਈਮ ਆਪਾਂ ਲਾਈਵ ਹਾਂ ਜੀ। ਤੇ ਦਰਖਤ ਜ਼ਰੂਰ ਲਗਾਓ, ਇਹ ਤੁਹਾਨੂੰ ਬੇਨਤੀ ਆ ਵੀ ਆਪਣੇ ਘਰਾਂ ਦੇ ਆਸ-ਪਾਸ ਤੇ ਮੋਟਰਾਂ ਦੇ ਉੱਤੇ ਜਿੱਥੇ ਵੀ ਤੁਹਾਨੂੰ ਸਪੇਸ ਮਿਲਦੀ ਆ ਉੱਥੇ ਜ਼ਰੂਰ ਦਰਖਤ ਲਗਾਓ। ਤੇ ਬਸ ਇੱਕ ਅੱਧਾ ਸਾਲ ਇਹਨਾਂ ਨੂੰ ਸਾਂਭਣ ਦੀ ਲੋੜ ਆ, ਉਸ ਤੋਂ ਬਾਅਦ ਤਾਂ ਫਿਰ ਇਹਨਾਂ ਨੇ ਹੀ ਤੁਹਾਨੂੰ ਸਾਂਭਣਾ ਕੁੱਲ ਮਿਲਾ ਕੇ। ਤੇ ਇਹਨਾਂ ਨੇ ਆਕਸੀਜਨ ਦੇਣੀ ਆ ਸਾਨੂੰ, ਜਿਹੜੀ ਕਿ ਸਾਨੂੰ ਸਿਲੰਡਰਾਂ ਦੇ ਵਿੱਚ ਜਦੋਂ ਉਹਦੀ ਕੀਮਤ ਸਾਨੂੰ ਉਦੋਂ ਪਤਾ ਲੱਗਦੀ ਹੈ ਜਦੋਂ ਮਹਿੰਗੀ ਆਕਸੀਜਨ ਸਾਨੂੰ ਸਿਲੰਡਰਾਂ ਦੇ ਵਿੱਚੋਂ ਲੈਣੀ ਪੈਂਦੀ ਆ, ਤੇ ਇਹ ਸਾਨੂੰ ਫ੍ਰੀ ਦੇ ਵਿੱਚ ਆਕਸੀਜਨ ਦਿੰਦੇ ਨੇ। ਆਹ ਦੇਖ ਸਕਦੇ ਹੋ ਕੁਛ ਰੋਡ ਦਾ ਵੀ ਇਸ ਤਰ੍ਹਾਂ ਦੀ ਟ੍ਰੈਫਿਕ ਹੈ ਤੇ ਧੁੰਦ ਦੇ ਨਾਲ ਲਾਈਟਾਂ ਜਗਾ ਕੇ ਚੱਲ ਰਹੇ ਆ। ਪਰ ਹਾਂ, ਕੁਛ ਵਿਊ ਜਿਹੜਾ ਹੁਣ ਥੋੜ੍ਹਾ ਜਿਹਾ ਕੁਛ ਕਲੀਅਰ ਹੋ ਰਿਹਾ, ਧੁੰਦ ਥੋੜ੍ਹੀ ਜਿਹੀ ਘਟੀ ਹੈ ਜਿੱਦਾਂ ਆਪਾਂ ਸ਼ੁਰੂਆਤ ਦੇ ਵਿੱਚ ਦਿਖਾਇਆ ਸੀ ਤੁਹਾਨੂੰ, ਉਹਦੇ ਨਾਲ ਹੁਣ ਥੋੜ੍ਹਾ ਜਿਹਾ ਧੁੰਦ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ ਕਹਿ ਸਕਦੇ ਹਾਂ ਅਸੀਂ। ਹੁਣ ਤੁਸੀਂ ਦੂਰ ਤੱਕ ਜਿਹੜਾ ਦੇਖ ਸਕਦੇ ਹੋ।
ਤੇ ਟ੍ਰੈਫਿਕ ਜਿਹੜੀ ਹੈ ਪਰ ਉਹ ਬਹੁਤ ਸਮੂਥਲੀ ਠੀਕ ਚੱਲ ਰਹੀ ਹੈ, ਵਧੀਆ ਚੱਲਣਾ ਵੀ ਚਾਹੀਦਾ। ਸਾਨੂੰ ਕੋਈ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਇਹੋ ਜਿਹੇ ਮੌਸਮ ਦੇ ਵਿੱਚ। ਤੇ ਲਓ ਹੁਣ ਆਪਾਂ ਇੱਥੇ ਸਮਾਪਤੀ ਵੱਲ ਚੱਲਦੇ ਹਾਂ ਜੀ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਉਹ ਲਾਈਕ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਦੇ ਲਈ। ਤੇ ਦਿਓ ਇਜਾਜ਼ਤ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।